ਸਤਿ ਸ਼੍ਰੀ ਅਕਾਲ ਜੀ। ਇਹ ਹੈਗਾ ਆਪਣੇ ਲਈ ਪੁਰਾਣਾ ਸੂਟ, ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਬਿਨਾਂ ਮਾਰਜਨ ਵਾਲੇ ਸੂਟ ਨੂੰ ਆਪਾਂ ਕਿਵੇਂ ਖੁੱਲਾ ਕਰ ਸਕਦੇ ਹਾਂ, ਤੇ ਇਹਦੇ ਵਿੱਚ ਮਾਰਜਨ ਬਿਲਕੁਲ ਨਹੀਂ ਹੈਗਾ। ਦੇਖੋ, ਇਹ ਆਪਣੇ ਉਧੇੜ ਵੀ ਰੱਖਿਆ, ਵੀ ਬਾਹਾਂ ਬੂਹਾਂ ਉਤਾਰ ਰੱਖੀਆਂ ਨੇ ਇਹਦੀਆਂ। ਤੇ ਅੱਜ ਆਪਾਂ ਕਰਕੇ ਨਹੀਂ ਦਿਖਾਉਂਦੇ, ਮਤਲਬ ਤੁਹਾਨੂੰ ਐਂ ਦੱਸਾਂਗੇ ਵੀ ਕਿਵੇਂ ਆਪਾਂ ਕਰ ਸਕਦੇ ਹਾਂ ਖੁੱਲਾ, ਹਨਾ, ਬਿਨਾਂ ਮਾਰਜਨ ਵਾਲੇ ਨੂੰ। ਜੇ ਆਪਣੇ ਕੋਲ ਕੋਈ ਸੂਟ ਹੋਵੇ, ਨਾਲ ਦਾ ਮੈਚਿੰਗ ਕੱਪੜਾ ਲੈ ਕੇ, ਹਨਾ, ਜਾਂ ਨਾਲ ਦਾ ਨਾ ਵੀ ਮਿਲੇ ਤਾਂ ਕਈ ਵਾਰ ਆਪਾਂ ਅਲੱਗ ਦਾ ਕੱਪੜਾ ਲੈ ਕੇ ਵੀ ਆਪਾਂ ਇਹਨੂੰ ਖੁੱਲਾ ਕਰ ਸਕਦੇ ਹਾਂ। ਜਿਵੇਂ ਆਹ ਚੀਜ਼ ਆ ਗਈ ਇਹਦੀ, ਹਨਾ।
ਕਿਉਂ ਕਈ ਵਾਰ ਜਿਹੜੇ ਹੁਣ ਮਾਰਜਨ ਵਾਲੇ ਕੱਪੜੇ ਹੁੰਦੇ ਨੇ, ਉਹ ਤਾਂ ਆਰਾਮ ਨਾਲ ਖੁੱਲ੍ਹੇ ਹੋ ਜਾਂਦੇ ਨੇ। ਜਿਨ੍ਹਾਂ ਵਿੱਚ ਮਾਰਜਨ ਨਹੀਂ ਹੁੰਦਾ, ਉਹ ਖੁੱਲ੍ਹੇ ਕਰਨੇ ਬਹੁਤ ਔਖੇ ਨੇ। ਕਿਉਂ ਕਈ ਵਾਰੀ ਸੂਟ ਬਹੁਤ ਵਧੀਆ ਹੁੰਦੇ ਨੇ, ਐਂ ਹੁੰਦਾ ਹੁੰਦਾ ਵੀ ਐਂ ਸਿੱਟਣ ਨੂੰ ਜੀਅ ਨਹੀਂ ਕਰਦਾ ਜਾਂ ਕਿਸੇ ਨੂੰ ਦੇਣ ਨੂੰ ਜੀਅ ਨਹੀਂ ਕਰਦਾ। ਫਿਰ ਵੀ ਉਹਦਾ ਆਪਾਂ ਕੀ ਹੱਲ ਕਰ ਸਕਦੇ ਹਾਂ? ਅਤੇ ਕਿਉਂ ਜੇ ਮਾਰਜਨ ਨਾ ਹੋਵੇ, ਇੱਦਾਂ ਤਾਂ ਆਪਾਂ ਉਹਨੂੰ ਖੁੱਲ੍ਹਾ ਕਰ ਨਹੀਂ ਸਕਦੇ, ਕਿਉਂਕਿ ਉਹਦੀ ਸਿਉਣ ਉੱਥੇ ਮਾਰਨੀ ਪਊਗੀ, ਉਹ ਖੁੱਲ੍ਹਾ ਬਿਲਕੁਲ ਵੀ ਨਹੀਂ ਹੁੰਦਾ।
ਇੱਕ ਤਾਂ ਇਹ ਵਾਲਾ ਤਰੀਕਾ ਹੈ ਵੀ ਜਿਵੇਂ ਹੁਣ ਆਪਾਂ ਇਹਨੂੰ ਇੱਥੋਂ ਕਟਿੰਗ ਕਰ ਲਈਏ, ਹਨਾ, ਇਸ ਵਾਲੀ ਜਗ੍ਹਾ ਤੋਂ, ਜਿੰਨਾ ਮਤਲਬ ਆਹ ਵਾਲੀ ਜਗ੍ਹਾ ਇਹਦੀ, ਇੱਥੋਂ ਲੈ ਕੇ ਇਹਨੂੰ ਇੱਥੇ ਨੀਚੇ ਤੱਕ ਐਵੇਂ ਇਹਨੂੰ ਆਪਾਂ ਕਟਿੰਗ ਕਰ ਲਈਏ। ਕਟਿੰਗ ਕਰਕੇ ਇਹਦੇ ਵਿੱਚ ਆਪਾਂ ਜਿਹੜੀ ਸੈਂਟਰ ਲੈਸ ਨਹੀਂ ਆਉਂਦੀ ਹੁੰਦੀ, ਲੈਸ ਉਹ ਲਗਾ ਕੇ, ਹਨਾ, ਕੁਛ ਤਾਂ ਉਹ ਲੈਸ ਪੈ ਜੇ ਤੇ ਕੁਛ ਇਹਦੇ ਵਿੱਚ ਥੋੜਾ ਜਿਹਾ ਆਪਾਂ ਮੈਚਿੰਗ ਕੱਪੜਾ ਵੀ ਆਪਾਂ ਪਾ ਲਈਏ ਇਹਦੇ 'ਚ, ਤੇ ਉਸ ਤਰੀਕੇ ਨਾਲ ਵੀ ਇਹ ਖੁੱਲਾ ਹੋ ਜਾਂਦਾ। ਉਹ ਆਪਣੀ ਮਰਜ਼ੀ ਆ, ਹਨਾ, ਵੀ ਆਪਣੇ ਕਿਵੇਂ ਦਾ ਡਿਜ਼ਾਈਨ ਬਣਾਉਣਾ। ਡਿਜ਼ਾਈਨ ਜਿਵੇਂ ਹੁਣ ਅੱਜ ਕੱਲ੍ਹ ਤਾਂ ਟਰੈਂਡ ਚੱਲ ਰਿਹਾ ਵੀ ਵਿਚਕਾਰੋਂ, ਜਿਵੇਂ ਹੁਣ ਆਹ ਵਾਲੀ ਚੀਜ਼ ਆ ਜਾਂਦੀ ਹੈ ਵਿਚਕਾਰੋਂ, ਹਨਾ, ਇੰਨਾ ਫਰੰਟ ਦਾ 10 ਕੁ ਇੰਚ ਇੱਥੋਂ ਅਲੱਗ ਦਾ, ਤੇ ਆਹ ਚੀਜ਼ਾਂ ਸਾਈਡਾਂ ਵਾਲੀਆਂ ਇਹ ਅਲੱਗ ਦੀਆਂ। ਹੁਣ ਅੱਜ ਕੱਲ੍ਹ ਤਾਂ ਟਰੈਂਡ ਬਹੁਤ ਚੱਲ ਰਿਹਾ, ਇੱਥੇ ਅਗਲਾ ਲੈਸ ਲਗਾ ਲੈਂਦਾ ਵਿਚਾਲੇ, ਤੇ ਉਹ ਤਰੀਕੇ ਨਾਲ ਵੀ ਆਪਾਂ ਸੂਟ ਨੂੰ ਖੁੱਲਾ ਕਰ ਸਕਦੇ ਹਾਂ ਵੀ ਵਿਚਾਲੋਂ ਇੱਥੋਂ ਕਟਿੰਗ ਕਰ ਦਈਏ ਆਪਾਂ ਇਹਦੀ, ਉੱਪਰੋਂ ਲੈ ਕੇ ਇੱਥੋਂ ਆਹ ਚੀਜ਼ ਤੋਂ ਲੈ ਕੇ, ਮਤਲਬ ਆਹ ਜਿਹੜੀ ਗਲੇ ਵਾਲੀ ਚੀਜ਼ ਆ।
ਐਂ ਵੀ ਹੋ ਸਕਦਾ ਹੈ ਨਾ ਵੀ ਉਰੋਂ ਐਂ ਆਪਾਂ ਡਬਲ ਪੱਟੀ ਪਾ ਕੇ, ਹੈ ਨਾ, ਜਿਵੇਂ ਡਿਜ਼ਾਇਨ ਡਿਜ਼ਾਇਨ ਚੱਲ ਰਿਹਾ ਅੱਜ ਕੱਲ੍ਹ, ਵੀ ਉਰੇ ਆਪਾਂ ਐਂ ਡਬਲ ਪੱਟੀ ਇੱਧਰ ਪਾ ਦਈਏ, ਇੱਧਰ ਪਾ ਦਈਏ, ਨਾਲੇ ਕਿੰਨਾ ਸੋਹਣਾ ਬਣ ਕੇ ਤਿਆਰ ਹੋਊਗਾ, ਹੈ ਨਾ।
ਹਾਂ, ਡਬਲ ਵੀ ਪੈ ਸਕਦੀ ਹੈ, ਉਹ ਵੀ ਪੈ ਸਕਦੀ ਹੈ।
ਉਹਦੇ ਨਾਲ ਵੀ ਮਾਰਜਨ ਵੱਧ ਜੂਗਾ।
ਤੇ ਇੰਨੀ ਚੌੜੀ ਲਾ ਲਓ ਤੁਸੀਂ ਵੀ ਇੱਥੋਂ ਇੰਨੀ ਚੌੜੀ ਐਵੇਂ ਆਪਾਂ ਪਾ ਲਈਏ, ਤੇ ਜਿਹੜਾ ਇਹ ਵਾਲਾ ਮੋਢਾ ਹੈਗਾ, ਹਨਾ, ਇਹਨੂੰ ਆਪਾਂ ਫਿਰ ਦੁਬਾਰਾ ਕਟਿੰਗ ਕਰਨਾ ਪੈਂਦਾ।
ਹੂੰ
ਇਹ ਨਹੀਂ ਹੈਗਾ ਵੀ ਫਿਰ ਇਹੀ ਮੋਢਾ, ਕਿਉਂਕਿ ਉਹ ਤੀਰਾ ਵੀ ਵੱਧ ਜੂਗਾ ਉਹਦੇ ਨਾਲ।
ਹੂੰ ਹੂੰ।
ਇੱਥੋਂ ਆਪਾਂ ਐਵੇਂ ਡਬਲ ਵੀ ਪਾ ਸਕਦੇ ਹਾਂ। ਜੇ ਇੱਥੋਂ ਆਪਾਂ ਡਬਲ ਪਾਵਾਂਗੇ ਧੁਰ ਤੱਕ, ਤਾਂ ਸਾਰਾ ਹੀ ਆਪਣਾ ਇੱਥੋਂ ਸਾਰਾ ਖੁੱਲਾ ਹੋ ਜੂਗਾ ਇਹ, ਇੱਧਰੋਂ ਵੀ ਤੇ ਇੱਧਰੋਂ ਵੀ, ਦੋਨੋਂ ਸਾਈਡ ਪਾਉਣੀ ਲੱਗੂਗੀ ਉਹ। ਤੇ ਉਹ ਵੀ ਪੈ ਸਕਦੀ ਹੈ, ਜਿਵੇਂ ਇਹਨਾਂ ਨੇ ਕਿਹਾ ਵੀ 2 ਇੰਚ ਚੌੜੀ ਪਾ ਲਓ ਆਪਾਂ, ਹਨਾ, ਇੱਥੇ।
ਲੈਸ ਵੀ ਹੁੰਦੀ ਆ ਆਪਣੀ ਕਾਫੀ ਚੌੜੀ, ਹੈ ਨਾ, ਮਤਲਬ ਇੰਨੀ ਇੰਨੀ ਚੌੜੀ ਵੀ ਹੁੰਦੀ ਆ ਕਿ ਹਾਂ, ਉਹ ਵੀ ਦੋਨੇ ਪਾਸੇ ਪਾ ਕੇ ਆਪਾਂ ਦੇਖੋ ਇੰਨੀ ਇੰਨੀ ਚੌੜੀ ਪਾਤੀ, ਹੈ ਨਾ, ਇੱਧਰ ਪਾਤੀ, ਇੱਧਰ ਪਾਤੀ, ਤੁਸੀਂ ਲਾ ਲਓ ਹਿਸਾਬ ਵੀ ਕਿੰਨਾ ਮਾਰਜਨ ਵੱਧ ਜੂਗਾ ਉਹਦੇ ਨਾਲ।
ਹਾਂ, ਉਹ ਵੀ ਪੈ ਸਕਦੀ ਹੈ। ਤੇ ਇਹ ਵੀ ਇੱਕ ਹੱਲ ਹੈ, ਤੇ ਇੱਕ ਹੱਲ ਇਹ ਹੈ ਵੀ ਆਪਾਂ ਇੱਥੇ ਵੀ ਪਾ ਸਕਦੇ ਹਾਂ ਉਹਨੂੰ, ਆਹ ਮੋਢਿਆਂ ਤੋਂ ਲੈ ਕੇ ਵੀ ਪਾ ਸਕਦੇ ਹਾਂ, ਤੇ ਪਾ ਥੋੜ੍ਹਾ ਜਿਹਾ ਉੱਪਰ ਤੱਕ ਪਾ ਲੇ, ਵੀ ਮਤਲਬ ਇੱਥੋਂ ਪਾ ਲਏ ਹਨਾ, ਫਿਰ ਮੋਢਿਆਂ ਦੀ ਕਾਟ ਦੁਬਾਰੇ ਪੈ ਜੂਗੀ।
ਹੂੰ ਹੂੰ।
ਤੇ ਇਹ ਵੀ ਇੱਕ ਹੱਲ ਹੈ।
ਕਿਉਂ ਅੱਜ ਆਪਾਂ ਤੁਹਾਨੂੰ ਇਹਦੇ ਵੱਖੋ ਵੱਖ ਤਰੀਕੇ ਦੱਸ ਰਹੇ ਹਾਂ ਕਿ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਭੈਣਾਂ ਦੇ ਸੂਟ ਕਈ ਪੁਰਾਣੇ ਬਹੁਤ ਸੋਹਣੇ ਹੁੰਦੇ ਨੇ, ਉਹਨਾਂ ਦੇ ਕਿਸੇ ਨੂੰ ਦੇਣ ਜਾਂ ਸਿੱਟਣ ਨੂੰ ਜੀਅ ਨਹੀਂ ਕਰਦਾ ਹੁੰਦਾ, ਅਤੇ ਸੂਟ ਤੰਗ ਹੋ ਚੁੱਕੇ ਹੁੰਦੇ ਨੇ ਅਤੇ ਮਾਰਜਨ ਉਹਦੇ ਵਿੱਚ ਬਿਲਕੁਲ ਨਹੀਂ ਹੁੰਦਾ। ਇਹਨਾਂ ਤਰੀਕਿਆਂ ਦੇ ਨਾਲ ਆਪਾਂ ਆਪਦਾ ਸੂਟ ਦੁਬਾਰਾ ਤੋਂ ਪਾਉਣ ਜੋਗਾ ਕਰ ਸਕਦੇ ਹਾਂ।
ਤੇ ਇਹ ਵਾਲਾ ਜਿਹੜਾ ਸੂਟ ਆ, ਹੁਣ ਇੱਕ ਤਾਂ ਦੋ ਤਰੀਕੇ ਹੋ ਗਏ ਇਹ ਹਨਾ, ਵੀ ਆਪਾਂ ਲੈਸ ਵੀ ਪਾ ਸਕਦੇ ਤੇ ਆਪਾਂ ਕੱਪੜਾ ਵੀ ਲਗਾ ਸਕਦੇ।
ਹਾਂ, ਪੈਚ ਬਣਾ ਸਕਦੇ ਹਾਂ ਨਾ।
ਹਾਂ, ਵੀ ਉਹ ਪੈਚ ਦੀ ਤਰ੍ਹਾਂ ਲੱਗ ਜੂਗਾ, ਜਿਹੜਾ ਆਪਾਂ ਇੱਥੋਂ ਕਹਿੰਦੇ ਵੀ ਕੱਟ ਪਾ ਕੇ ਉਹ ਇਸ ਤਰ੍ਹਾਂ ਐਵੇਂ ਪੈਚ ਦੀ ਤਰ੍ਹਾਂ ਲੱਗ ਜੂਗਾ।
ਹਾਂ ਹਾਂ
ਤੇ ਇਹ ਵਾਲਾ ਜਿਹੜਾ ਆਪਾਂ ਨੇ ਇਹ ਵਾਲਾ ਖੁੱਲਾ ਕਰਿਆ ਸੀ, ਇਹਦੇ ਆਪਾਂ ਨੇ ਵਿੱਚ ਕੱਪੜਾ ਲਾਇਆ ਸੀ,
ਹਾਂ, ਇਹ ਖੁੱਲ੍ਹਾ ਕੀਤਾ ਹੋਇਆ, ਇਹਦੇ ਮਾਰਜਨ ਬਿਲਕੁਲ ਵੀ ਨਹੀਂ, ਜ਼ੀਰੋ ਤੀ ਐਂ ਲਾ ਲਓ।
ਇਹਦੇ ਲਾਈਨਿੰਗ ਲਗਾਉਣ ਵਾਲੀ ਰਹਿੰਦੀ ਆ।
ਹਾਂ,
ਤੇ ਇਹ ਇੱਥੋਂ ਆਪਾਂ ਨੇ ਇੰਨਾ ਇੰਨਾ ਖੁੱਲਾ ਕੀਤਾ ਹੋਇਆ।
ਇਹ ਸੂਟ ਨਾਲ ਦਾ ਮਿਲਦਾ ਜੁਲਦਾ ਕੱਪੜਾ ਲਾਇਆ ਅਤੇ ਲਾਈਨਿੰਗ ਹਜੇ ਲਾਉਣੀ ਰਹਿੰਦੀ ਹੈ ਇਹਦੇ।
ਇਹ ਔਰਗੈਂਜਾ ਦਾ ਪੀਸ ਲਾ ਕੇ ਇਹ ਕੱਚੀ ਸੀਨ ਲਾ ਕੇ ਦਿਖਾਇਆ ਹੋਇਆ ਵੀ ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਸਕਦੇ ਹਾਂ। ਆਹ ਦੇਖੋ, ਇਹਦੇ ਦੋਨੋਂ ਸਾਈਡ ਤੇ ਨਾ ਔਰਗੈਂਜਾ ਦਾ ਪੀਸ ਵਿੱਚ ਪਾ ਕੇ ਇਸ ਤਰ੍ਹਾਂ ਦੇ ਕੱਚੀ ਸੀਨ ਲਾਈ ਹੋਈ ਹੈ, ਮਤਲਬ ਫਿਟਿੰਗ ਵਗੈਰਾ ਨਹੀਂ ਕੀਤੀ ਹੋਈ ਹੈਗੀ। ਵੈਸੇ ਲਗਾਇਆ ਸੀ, ਪਹਿਲਾਂ ਵੀਡੀਓ ਬਣਾਈ ਸੀ ਆਪਾਂ ਨੇ, ਦਿਖਾਇਆ ਸੀ ਉਹਦੇ 'ਚ ਵੀ ਇਸ ਤਰ੍ਹਾਂ ਆਪਾਂ ਲਗਾ ਕੇ ਵੀ ਇਹਨੂੰ ਆਪਾਂ ਖੁੱਲਾ ਕਰ ਸਕਦੇ ਹੈਗੇ।
ਕਿਉਂ ਨਾਲ ਦਾ ਕੱਪੜਾ ਕਈ ਵਾਰੀ ਨਾ ਹੋਵੇ ਤਾਂ ਆਪਾਂ ਬਾਜ਼ਾਰ ਦੇ ਵਿੱਚ ਸੂਟ ਲਿਜਾ ਕੇ ਉਹੋ ਜਿਹਾ ਕੱਪੜਾ ਲੈ ਕੇ ਹੈ ਨਾ, ਜਾਂ ਜਿਵੇਂ ਆਹ ਔਰਗੈਂਜਾ ਦਾ ਲਾਇਆ, ਇਹਦੇ ਉੱਤੇ ਫਿਰ ਲਾਈਨਿੰਗ ਲੱਗ ਜੂਗੀ। ਜੇਕਰ ਤੁਹਾਨੂੰ ਬਿਲਕੁਲ ਸੂਟ ਦੇ ਨਾਲ ਦਾ ਮਿਲਦਾ, ਉਹਦੇ ਵਰਗੀ ਤਾਂ ਰੀਸ ਨਹੀਂ ਹੈਗੀ। ਨਾਲ ਦਾ ਕੱਪੜਾ ਲੈ ਕੇ ਸਾਈਡਾਂ 'ਤੇ ਅਟੈਚ ਕਰਕੇ ਉਹਦੇ ਨਾਲ ਆਪਣਾ ਮਾਰਜਨ ਵੱਧ ਜੂਗਾ। ਮਾਰਜਨ ਵੱਧ ਕੇ ਜਿੰਨਾ ਕੁ ਆਪਾਂ ਨੇ ਵਧਾਉਣਾ ਉਨੇ ਕੁ 'ਤੇ ਸਿਉਣ ਲਾ ਕੇ ਬਾਕੀ ਜਿਹੜਾ ਵਧਵਾਂ ਕੱਪੜਾ ਹੋਊਗਾ ਉਹ ਵੀ ਤੁਸੀਂ ਰੱਖ ਸਕਦੇ ਹੋ, ਕਦੇ ਫੇਰ ਵੀ ਖੁੱਲ੍ਹਾ ਕਰਨਾ ਪੈ ਸਕਦਾ।
ਇਹਦੀ ਸੀਨ ਤਾਂ ਵੈਸੇ ਇਹ ਤਾਂ ਕੱਚੀ ਸੀਨ ਲਾਈ ਹੋਈ ਹੈ, ਜਿਵੇਂ ਹੁਣ ਇਹਦੀ ਫਿਟਿੰਗ ਵਗੈਰਾ ਹਨਾ, ਉਹ ਹੋ ਸਕਦਾ ਵੀ ਇਹਦੇ ਇੱਥੋਂ ਹੀ ਉਹ ਹੋ ਜੇ, ਬਣ ਜੇ ਫਿਟਿੰਗ ਇਹਦੀ।
ਹੂੰ
ਇਹਦੇ ਤਾਂ ਕਰਕੇ ਅਸੀਂ ਨੇ ਇਸ ਤਰ੍ਹਾਂ ਔਰਗੈਂਜਾ ਦਾ ਕੱਪੜਾ ਲਗਾ ਕੇ ਹਨਾ ਇਹਨੂੰ ਖੁੱਲਾ ਕਰ ਲਿਆ ਸੀ ਵੀ ਆਹ ਜਗ੍ਹਾ ਤੇ ਵੀ ਸੀਨ ਇਹਦੀ ਹੋ ਸਕਦਾ ਫਿਟਿੰਗ ਦੀ ਇੱਥੇ ਹੀ ਆ ਜੇ, ਜਿਹੜਾ ਇਹਦਾ ਮਤਲਬ ਸੇਮ ਕੱਪੜਾ ਗਾ।
ਹੂੰ ਹੂੰ
ਪੀਸ ਇਹ ਤਾਂ ਲਾਏ ਨੇ ਵੀ ਧਾਗੇ ਨਾ ਨਿਕਲਣ, ਕਿਉਂਕਿ ਜਦੋਂ ਹੁਣ ਆਪਾਂ ਜਮਾ ਕਿਨਾਰੇ ਤੇ ਸਿਲਾਈ ਲਾ ਦਿੰਦੇ ਆ, ਉਹਦੇ ਚੋਂ ਫਿਰ ਧਾਗੇ ਨਿਕਲ ਕੇ ਵੀ ਸੂਟ ਖਰਾਬ ਹੋ ਜਾਂਦਾ ਹੈਗਾ।
ਹੂੰ ਹੂੰ।
ਤੇ ਇਹ ਪੁਰਾਣਾ ਸੀ ਸੂਟ, ਪੁਰਾਣੇ ਸੂਟ ਕਰਕੇ ਇਹ ਟਾਈਟ ਹੋ ਗਿਆ ਸੀ, ਤੇ ਉਹਦੇ ਕਰਕੇ ਆਪਾਂ ਨੇ ਇਹ ਔਰਗੈਂਜਾ ਦਾ ਕੱਪੜਾ ਲਗਾ ਕੇ ਦੋਨੋਂ ਸਾਈਡ ਤੇ ਦੋਨੋਂ ਸਾਈਡਾਂ ਤੋਂ ਇਹ ਆਪਾਂ ਨੇ ਖੁੱਲਾ ਕਰਿਆ ਹੋਇਆ ਹੈਗਾ।
ਕਿਉਂ ਸਾਨੂੰ ਫਿਰ ਇਹਦੇ ਨਾਲ ਦਾ ਕੱਪੜਾ ਮਿਲਿਆ ਨਹੀਂ, ਇਸ ਕਰਕੇ ਔਰਗੈਂਜਾ ਦਾ ਇਹਦੇ ਨਾਲ ਆ ਮਿਲਦਾ ਜੁਲਦਾ ਕੱਪੜਾ ਸੀਗਾ, ਇਹ ਆਪਾਂ ਲਾਤਾ ਅਤੇ ਹਜੇ ਇਹਦੇ ਲਾਈਨਿੰਗ ਦਾ ਕੰਮ ਰਹਿੰਦਾ।
ਤੇ ਘੇਰਾ ਇਹਦਾ ਬਹੁਤ ਖੁੱਲਾ ਸੀ, ਆ ਦੇਖੋ ਤੁਹਾਨੂੰ ਦਿਸਦਾ ਹੋਊਗਾ ਵੀਡੀਓ ਦੇ ਵਿੱਚ, ਪਹਿਲਾਂ ਹੀ ਬਹੁਤ ਖੁੱਲਾ ਸੀ, ਇਹਦਾ ਹਜੇ ਮਤਲਬ ਮੋੜਨਾ ਪਊਗਾ।
ਹੂੰ ਹੂੰ।
ਘੇਰਾ ਇਹਦਾ ਇਦਾਂ ਹੀ ਮੁੜ ਜੂਗਾ, ਘੇਰੇ 'ਚ ਤਾਂ ਇਹਦੇ ਕੋਈ ਕੱਪੜਾ ਵਗੈਰਾ ਜਾਂ ਲੈਸ ਵਗੈਰਾ ਲਾਉਣ ਦੀ ਕੋਈ ਲੋੜ ਨਹੀਂ ਹੈਗੀ, ਇਦਾਂ ਹੀ ਸਰ ਜੂਗਾ।
ਇਸ ਤਰ੍ਹਾਂ ਆਪਾਂ ਖੁੱਲਾ ਕਰ ਸਕਦੇ ਹਾਂ ਹਨਾ, ਜਿਹਦੇ ਵਿੱਚ ਮਾਰਜਨ ਨਾ ਹੋਵੇ ਕੱਪੜਾ ਸੂਟ ਦੇ ਵਿੱਚ। ਤੇ ਇਸ ਤਰ੍ਹਾਂ ਆਪਾਂ ਨਾਲ ਅਟੈਚ ਕਰਕੇ ਕੱਪੜਾ ਤੇ ਆਪਾਂ ਸੂਟ ਨੂੰ ਖੁੱਲਾ ਕਰ ਸਕਦੇ ਹਾਂ।
ਤੇ ਜਿਵੇਂ ਕਿ ਹੁਣ ਆਪਾਂ ਅਮਨ ਨੇ ਤੁਹਾਨੂੰ ਦੱਸਿਆ ਵੀ ਇੱਕ ਤਾਂ ਦੇਖੋ ਇੱਦਾਂ ਆਪਾਂ ਨਾਲ ਦਾ ਕੱਪੜਾ ਲੈ ਕੇ ਅਟੈਚ ਕਰਕੇ ਮਾਰਜਨ ਵਧਾ ਕੇ ਇੱਦਾਂ ਸੂਟ ਖੁੱਲਾ ਕਰ ਸਕਦੇ ਹਾਂ। ਤੇ ਇੱਕ ਆਪਾਂ ਦੱਸਿਆ ਸੀਗਾ ਨਾ ਵੀ ਲੈਸ ਸਾਈਡਾਂ 'ਤੇ ਲੈਸ ਲਾ ਕੇ, ਜਿਹੜੀ ਚੌੜੀ ਲੈਸ ਹੁੰਦੀ ਆ, ਉਹਦੇ ਨਾਲ ਵੀ ਦੇਖੋ ਮਾਰਜਨ ਵੱਧ ਜੂਗਾ। ਤੇ ਇੱਕ ਆਪਾਂ ਤੁਹਾਨੂੰ ਦੱਸਿਆ ਸੀਗਾ, ਹਾਂ, ਚੌੜੀ ਪੱਟੀ ਤੁਸੀਂ ਲਾ ਸਕਦੇ ਹੋ ਨਾ ਕੱਪੜਾ ਲੈ ਕੇ।
ਇਸ ਤਰ੍ਹਾਂ ਚੌੜੀ ਪੱਟੀ ਵਾਲਾ ਪੈਚ ਵਰਕ ਵਾਂਗੂ ਹੋ ਜੂਗੀ ਉਹ।
ਹਾਂ, ਤੁਸੀਂ ਵਾਈਟ ਕੱਪੜਾ ਲੈ ਕੇ ਡਾਈ ਕਰਵਾ ਕੇ ਵੀ ਉਹ ਕਰ ਸਕਦੇ ਹੋ ਹੈ ਨਾ, ਵੀ ਸੂਟ ਦੇ ਨਾਲ ਦਾ।
ਕੋਈ ਮੈਚਿੰਗ ਹੋਰ ਕਲਰ ਵੀ ਪਾ ਸਕਦੇ ਆਪਾਂ।
ਹਾਂ, ਹੋਰ ਕਲਰ ਵੀ ਪਾ ਸਕਦੇ, ਜਿਵੇਂ ਕੋਈ ਇਹਦੀ ਕੋਈ ਕਢਾਈ ਵਗੈਰਾ ਹੋਈ ਹੋਵੇ ਵਿੱਚ, ਉਹ ਕਢਾਈ ਦੇ ਨਾਲ ਦੇ ਕੱਪੜਾ ਲੈ ਕੇ ਉੱਦਾਂ ਦਾ ਵੀ ਆਪਾਂ ਵਿੱਚ ਪੱਟੀ ਲਾ ਕੇ ਜਾਂ ਪੈਚ ਲਾ ਕੇ ਉਹਦੇ 'ਤੇ ਕਢਾਈ ਵੀ ਕਰ ਸਕਦੇ ਹੋ ਤੁਸੀਂ।
ਤੇ ਇੱਕ ਤਰੀਕਾ ਐ ਵੀ ਆ, ਜਿਵੇਂ ਹੁਣ ਆਪਾਂ ਇੱਥੇ ਅਲੱਗ ਦਾ ਕੱਪੜਾ ਪਾ ਲਿਆ ਹਨਾ, ਤੇ ਉਹਨੂੰ ਆਪਾਂ ਨੇ ਵੀ ਬਾਹਰ ਸ਼ੋਅ ਨਹੀਂ ਕਰਨਾ, ਉਹ ਕਢਾਈ ਵਾਲੀ ਪੱਟੀਆਂ ਨਹੀਂ ਬਣੀਆਂ ਹੋਈਆਂ ਹੁੰਦੀਆਂ, ਲੈਸਾਂ ਹੁੰਦੀਆਂ ਨੇਗੀਆਂ, ਉਹ ਆਪਾਂ ਮਤਲਬ ਦੂਸਰਾ ਕੱਪੜਾ ਲਾ ਕੇ ਹਨਾ, ਓਨਾ ਚੌੜਾ ਲਾ ਲਓ ਵੀ ਜਿੰਨੀ ਆਪਣੇ ਲਵੇ ਉਹ ਲੈਸ ਹੈ।
ਹੂੰ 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 ਹੂੰ
ਪਹਿਲਾਂ ਲੈਸ ਵਗੈਰਾ ਦਾ ਪਤਾ ਕਰ ਲਓ ਬਾਜ਼ਾਰ ਚੋਂ ਵੀ ਇੰਨੀ ਚੌੜੀ ਆਪਾਂ ਨੂੰ ਲੈਸ ਮਿਲ ਜੂਗੀ, ਤਾਂ ਉਹ ਕੱਪੜਾ ਪਾ ਕੇ ਉਹ ਲੈਸ ਨੂੰ ਆਪਾਂ ਕਢਾਈ ਦੇ ਤੌਰ ਤੇ, ਕਢਾਈ ਵਾਲੀਆਂ ਲੈਸਾਂ ਆਉਂਦੀਆਂ ਜਿਹੜੀਆਂ, ਉਹ ਉੱਪਰ ਦੀ ਲਾ ਸਕਦੇ ਹਾਂ, ਜਿਹਦੇ ਵਿੱਚ ਦੀ ਕੱਪੜਾ ਦੂਸਰਾ ਦਿਸੇ ਨਾ।
ਹੂੰ ਹੂੰ ਹਾਂ, ਦੇਖੋ ਇੱਕ ਤਾਂ ਇਹ ਤਰੀਕਾ ਹੋ ਗਿਆ ਵੀ ਕੱਪੜਾ ਲਾ ਕੇ, ਇੱਕ ਆਪਾਂ ਤੁਹਾਨੂੰ ਆਖਿਆ ਸੀਗਾ ਵੀ ਚੌੜੀ ਲੈਸ ਆਉਂਦੀ ਹੁੰਦੀ ਹੈ ਜਿਹੜੀ, ਮਤਲਬ ਇੰਨੀ 2 ਜਾਂ 2 ਇੰਚ ਹੈ ਨਾ, ਕਿ ਕਾਫੀ ਆਉਂਦੀ ਹੁੰਦੀ ਹੈ ਨਾ ਚੌੜੀ ਉਹ।
ਹਾਂ, ਉਹ ਬਾਹਲੀ ਚੌੜੀ ਹੁੰਦੀ,
ਹਾਂ, ਉਹ ਉਨੀ ਚੌੜੀ ਚੌੜੀ ਮਤਲਬ ਕੱਪੜੇ ਦੇ ਨਾਲ ਦੀ ਲੈ ਕੇ ਜਾਂ ਤੁਹਾਡੀ ਜਿਹੜੀ ਕਢਾਈ ਆ ਉਹ ਰੰਗ ਨਾਲ ਦੀ ਲੈਸ ਲੈ ਕੇ ਹੈ ਨਾ, ਤੁਸੀਂ ਦੋਨੇ ਸਾਈਡ ਕੱਟ ਕੇ ਵਿਚਾਲੇ ਉਨੀ ਚੌੜੀ ਲੈਸ ਪਾ ਕੇ ਉੱਦਾਂ ਵੀ ਤੁਹਾਡਾ ਮਾਰਜਨ ਵੱਧ ਜਾਊਗਾ।
ਜ਼ਿਆਦਾ ਚੌੜੀ ਨਹੀਂ ਸੈੱਟ ਹੋਣੀ ਹੈਗੀ, ਚੌੜੀ ਤਾਂ 2 ਇੰਚ ਦੀ ਸੈੱਟ ਆਊਗੀ।
ਹਾਂ, ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜੋ ਅੱਜ ਅਸੀਂ ਤੁਹਾਨੂੰ ਤੰਗ ਹੋਏ ਬਿਨਾਂ ਮਾਰਜਨ ਵਾਲੇ ਸੂਟ ਨੂੰ ਖੁੱਲਾ ਕਰਨ ਦੇ ਤੁਹਾਨੂੰ ਤਿੰਨ ਤਰੀਕੇ, ਤਿੰਨ ਦੱਸੇ ਨੇ ਨਾ, ਤਿੰਨ ਹੋ ਗਏ ਨਾ ਵੈਸੇ, ਐਂ ਲਾ ਲਓ ਵੀ ਇੱਥੇ ਪੱਟੀ ਤੇ ਇੱਥੇ ਲੈਸ, ਹਾਂ ਤਿੰਨ ਤਰੀਕੇ ਹੋ ਗਏ।
ਹਾਂ, ਤਿੰਨ।
ਤੇ ਤੁਹਾਨੂੰ ਕਿੱਦਾਂ ਦੇ ਲੱਗੇ, ਤੇ ਇਹਨਾਂ ਤਰੀਕਿਆਂ ਦੇ ਨਾਲ ਤੁਹਾਡੇ ਕੋਲੇ ਜਿਹੜੇ ਸੂਟ ਪਏ ਹੋਣਗੇ ਤੰਗ ਹੋਏ ਬਿਨਾਂ ਮਾਰਜਨ ਵਾਲੇ, ਤੁਸੀਂ ਖੁੱਲੇ ਕਰ ਸਕਦੇ ਹੋ। ਤੇ ਬਾਕੀ ਜਿਹੜੇ ਆਪਣੇ ਨਾਲ ਨਵੇਂ ਭੈਣ ਤੇ ਭਰਾ ਜੁੜਦੇ ਨੇ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰਿਓ ਤੇ ਬੈਲ ਆਈਕਨ ਵੀ ਜ਼ਰੂਰ ਦੱਬਿਓ, ਜੋ ਰਾਈਟ ਸਾਈਡ ਤੇ ਆਪਣੀ ਬੈਲ ਬਣੀ ਹੁੰਦੀ ਆ। ਤੇ ਚਲੋ ਜੀ, ਕੋਈ ਗਲਤੀ ਹੋ ਗਈ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।